ਹਾਂਜੀ ਸਿੰਘ ਸਾਹਿਬ, ਆਪਣਾ ਨਾਮ ਦੱਸ ਕੇ ਸਭ ਤੋਂ ਪਹਿਲਾਂ।
ਨਿਰਮਲ ਸਿੰਘ ਜੀ।
ਹਾਂਜੀ, ਕਿੰਨੇ ਚਿਰ ਤੋਂ ਤੁਸੀਂ ਸੇਵਾ ਕਰ ਰਹੇ ਹੋ ਤੇ ਕਿਹਦਾ ਘਰ ਹੈਗਾ ਜੀ?
ਇਹ ਆਪਣੇ ਆਦੇਸ਼ ਪ੍ਰਤਾਪ ਦਾ ਕੋਠੀ ਹੈ ਜੀ।
ਇੱਥੇ ਪ੍ਰਸ਼ਾਸਨ
ਕੈਰੋਂ ਸਾਹਿਬ ਆਪਣੇ ਜਿਹੜੇ ਮਿਨਿਸਟਰ ਹੈ।
ਜੀ, ਉਹਨਾਂ ਦਾ ਘਰ ਹੈ ਜੀ?
ਹਾਂਜੀ, ਉਹਨਾਂ ਦਾ ਘਰ।
ਤੇ ਗੁਰੂ ਮਹਾਰਾਜ ਦਾ ਕਿੰਨੇ ਚਿਰ ਦਾ ਪ੍ਰਕਾਸ਼ ਤੇ ਜੀ?
ਪਹਿਲਾਂ ਤਾਂ ਮੈਨੂੰ ਪਤਾ ਨਹੀਂ, ਮੈਂ ਜਦੋਂ ਸੇਵਾ ਕਰਾਂ ਤਕਰੀਬਨ 3 ਕੁ ਸਾਲ ਤੋਂ ਮੇਰੇ ਕੋਲ।
ਤੇ 3 ਸਾਲ ਤੋਂ ਸੇਵਾ ਕਰ ਪਰ ਤੁਸੀਂ ਤਸਵੀਰਾਂ ਦੇਖਿਆ ਤੁਸੀਂ ਉੱਪਰ?
ਹਾਂਜੀ, ਸੇਵਾ ਕਰ ਰਿਹਾ। ਨਹੀਂ, ਉੱਪਰ ਆਪਾਂ ਨਹੀਂ ਜਾ ਸਕਦੇ।
ਤੁਸੀਂ ਗਏ ਤੇ ਹੈਗੇ ਸੀ ਉੱਪਰ?
ਹਾਂ, ਨਹੀਂ, ਹੁਣ ਗਏ ਇਹਨਾਂ ਨਾਲ।
ਕੀ ਦੇਖਿਆ ਉੱਪਰ?
ਪਹਿਲਾਂ ਨਹੀਂ ਆਪਾਂ ਜਾ ਸਕਦੇ ਕਿਉਂਕਿ ਕਿਸੇ ਦਾ ਉੱਤੇ ਰਿਹਾਇਸ਼ ਵਾ ਜਾਂ ਕੋਠੀ ਬੰਦ ਰਹਿੰਦੀ ਆ। ਅਸੀਂ ਥੱਲੇ, ਇਹ ਨਹੀਂ ਪਤਾ ਕਿਹਦੀ ਹੈ ਜੀ।
ਰਿਹਾਇਸ਼ ਕਿਹਦੀ ਹੈਗੀ ਹੈ? ਸਾਹਮਣੇ ਦੇਖੇ ਜੀ, ਸਾਹਮਣੇ ਦੇਖੇ ਜੀ, ਇਹ ਰਿਹਾਇਸ਼ ਕਿਹਦੀ?
ਕਦੇ ਮਿਲੇ ਹੀ ਨਹੀਂ ਆਪਾਂ ਉਹਨਾਂ ਨੂੰ। ਆਪਾਂ ਉਹਨੂੰ ਮਿਲੇ ਨਹੀਂ ਕਦੇ ਜਿਹਦੀ ਰਿਹਾਇਸ਼ ਹੈ ਜੀ।
ਤੁਸੀਂ ਕਿੰਨੇ ਚਿਰ ਤੋਂ ਸੇਵਾ ਕਰ ਰਹੇ ਸੀ?
ਮੈਂ 3 ਸਾਲ ਦਾ।
3 ਸਾਲ ਚ ਇਹ ਨਹੀਂ ਤੁਹਾਨੂੰ ਪਤਾ ਲੱਗਦਾ ਕਿ ਪੌੜੀਆਂ ਨਾਲ ਕੌਣ ਜਾ ਰਿਹਾ, ਕੋਈ ਆ ਰਿਹਾ?
ਨਹੀਂ, ਕੋਈ ਆਉਂਦਾ ਜਾਂ ਜਦੋਂ ਅਸੀਂ ਆਉਣੇ ਆ ਬੂਹਾ ਵੱਜਾ ਹੁੰਦਾ।
ਉੱਥੇ ਪ੍ਰਵਾਸੀ ਰਹਿੰਦੇ ਪਏ ਆ ਜੀ, ਬੀੜੀਆਂ ਸਿਗਰਟਾਂ ਅਸੀਂ ਵੇਖ ਆਏ ਹਾਂ।
ਇਹ ਮੈਨੂੰ ਨਹੀਂ ਪਤਾ, ਮੈਂ ਨਹੀਂ ਵੇਖਿਆ ਜੀ। ਮੈਂ ਹੁਣ ਇਹਨਾਂ ਨਾਲ ਜਾ ਕੇ ਸਗੋਂ ਵੇਖਿਆ ਉੱਤੇ ਵੀ ਉਹਨਾਂ ਨੇ ਫੋਟੋਆਂ ਫੋਟੋਆਂ ਲਾਈਆਂ ਉੱਪਰ। ਤੇ
ਤੁਹਾਨੂੰ ਲੱਗਦਾ ਕਿ ਮਹਾਰਾਜ ਦੀ ਬੇਅਦਬੀ ਕੀਤੀ ਜਾ ਰਹੀ ਸੀ?
ਮੰਦਰ ਬਣਾਇਆ ਉੱਤੇ।
ਮਾਰੇ ਇਹ ਲਾ ਲਓ ਵੀ ਉੱਤੇ ਜੇ ਗਲਤ ਹੋ ਰਿਹਾ ਤੇ ਬੇਅਦਬੀ ਵਾਲੀ ਹੈ ਜੀ। ਜੇ ਗਲਤ ਹੋ ਰਿਹਾ ਉੱਪਰ ਤਾਂ ਨਹੀਂ, ਸਾਡੀ ਨੌਲੇਜ ਨਹੀਂ ਗਿਆ, ਸਾਨੂੰ ਨਹੀਂ ਜਾਣ ਦਿੱਤਾ ਜਾਂਦਾ ਜਾਂ ਬੰਦ ਰਹਿੰਦਾ ਜਾਂ ਆਪਾਂ ਕਿਸੇ ਦੇ ਘਰੇ ਵਿੱਚ ਨਹੀਂ ਇੰਟਰਫੇਅਰ ਕਰ ਸਕਦੇ।
ਚੌਰ ਸਾਹਿਬ ਵੀ ਪੱਟ
ਸਾਡਾ ਸਿਰਫ ਸੀਮਿਤ ਹੀ ਵੀ ਮਹਾਰਾਜ ਪ੍ਰਕਾਸ਼ ਕਰਨਾ, ਨਿਤਨੇਮ ਕਰਨਾ, ਸ਼ਾਮ ਨੂੰ ਸੁਖਾਸਨ ਕਰਨਾ, ਬਸ ਇੰਨਾ।
ਪਰ 3 ਸਾਲ ਤੋਂ ਤੁਸੀਂ ਸੇਵਾ ਕਰ ਰਹੇ, ਤੁਹਾਨੂੰ ਇਹ ਨਹੀਂ ਪਤਾ ਲੱਗਾ ਉੱਪਰ ਮੰਦਿਰ ਹੈਗਾ ਵਾ ਤੇ ਪ੍ਰਵਾਸੀ ਰਹਿ ਰਹੇ ਨੇ, ਬੀੜੀਆਂ ਸਿਗਰਟ ਚੱਲ ਰਹੇ, ਤੁਸੀਂ ਸੇਵਾ ਗੁਰਸਿੱਖ ਚੰਗੇ ਭਲੇ।
ਮੈਂ ਬੇਨਤੀ ਕੀਤੀ ਹੈ ਜੀ, ਉੱਪਰ ਆਪਾਂ ਕਿਸੇ ਮੰਤਰੀ ਸਾਹਿਬ ਦੀ ਕੋਠੀ ਆ, ਆਪਾਂ ਐਸਐਸਬੀ ਦੇ ਦਫ਼ਤਰ ਚਲ ਜਾਈਏ ਤੇ ਸਾਨੂੰ ਉੱਪਰ ਨਹੀਂ ਜਾਣ ਦੇਣਾ।
ਹੂੰ ਕੋਈ ਵੀ ਪਰ ਇੱਥੇ ਤੁਸੀਂ ਸੇਵਾਦਾਰ ਹੋ ਜੀ ਇੱਥੇ।
ਹਾਂਜੀ, ਪਰ ਸੇਵਾਦਾਰ ਆਪਾਂ ਇੰਨਾ ਹੀ ਆ ਜੀ, ਜਾਂ ਆਪਾਂ ਦਫ਼ਤਰ ਦੇ ਮਹਾਰਾਜ ਜਿੱਥੇ ਪ੍ਰਕਾਸ਼ ਆ, ਸਾਨੂੰ ਉਹਦੇ ਦਾ ਆਖਣਾ ਵੀ ਇੱਥੋਂ ਪ੍ਰਕਾਸ਼ ਕਰਨਾ, ਜਿੰਦਰਾ ਮਾਰਨਾ, ਇੱਥੇ ਸੁਖਾਸਨ ਕਰਨਾ, ਜਿੰਦਰਾ ਮਾਰਨਾ, ਘਰ ਨੂੰ ਜਾਣਾ।
ਹੂੰ ਹੂੰ ਪਰ ਬੇਅਦਬੀ ਹੋਈ ਹੈ ਜੀ, ਤੁਸੀਂ ਇਹ ਗੱਲ ਵੇਖ ਰਹੇ ਹੋ? ਬੇਅਦਬੀ ਕੀਤੀ ਗਈ ਹੈ ਜੀ ਘਰ ਦੇ ਵਿੱਚ ਤੇ ਤੁਹਾਡੇ ਮਿਨਿਸਟਰ ਦਾ?
ਹਾਂਜੀ, ਹਾਂ, ਜੇ ਆਪਾਂ ਉੱਤੇ ਲਾ ਲਈਏ ਤਾਂ ਵੀ ਉਹਨਾਂ ਨੇ ਫੋਟੋਆਂ ਰੱਖੀਆਂ ਜਾਂ ਪ੍ਰਵਾਸੀ ਰੱਖੇ ਆ, ਬੀੜੀ ਜੇ ਪੀਂਦੇ ਆ, ਫੇਰ ਬੇਅਦਬੀ ਆ ਜੀ, ਫੇਰ ਮੰਨਣਯੋਗ ਆ ਵੀ ਬੇਅਦਬੀ ਆ।
ਹੂੰ ਹੂੰ ਕਾਰਵਾਈ ਹੋਣੀ ਚਾਹੀਦੀ ਹੈ, ਤੁਸੀਂ ਇੱਥੇ 3 ਸਾਲ ਤੋਂ ਸੇਵਾ ਕਰਦੇ ਪਏ ਹੋ।
ਹਾਂਜੀ, ਜੇ ਉਹ ਸਾਨੂੰ ਉੱਪਰ ਦਾ ਤੇ ਪਤਾ ਨਹੀਂ, ਥੱਲੇ ਦਾ ਜੇ ਮਹਾਰਾਜ ਦਾ ਤਾਂ ਉਹ ਆਪਾਂ ਜ਼ਿੰਮੇਵਾਰ ਆ।
ਹੂੰ ਆਪਣਾ ਨਾਮ ਦੱਸ ਕੇ ਕਿੱਥੋਂ?
ਮੇਰਾ ਨਾਮ ਭਾਈ ਸਤਵੰਤ ਸਿੰਘ, ਪ੍ਰਚਾਰਕ, ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਹਾਂਜੀ, ਕੀ ਗੱਲ ਹੋਈ, ਕਿਸ ਜਗ੍ਹਾ ਦੇ ਉੱਪਰ ਵਾਪਰੀ ਘਟਨਾ?
ਜੀ, ਇਸ ਸਥਾਨ ਤੇ ਸਾਨੂੰ ਹੁਣੇ ਖਬਰ ਪਹੁੰਚੀ ਸੀ। ਸਾਡੇ ਨਾਲ ਨਿਗਰਾਨ ਭਾਈ ਬਲਵੰਤ ਸਿੰਘ ਐਨੋਕੋਟ ਸਾਹਿਬ ਇਹ ਮੌਕੇ ਤੇ ਪਹੁੰਚੇ ਨੇ, ਨਾਲ ਗਿਆਨੀ ਗੁਰਵਿੰਦਰ ਸਿੰਘ ਖੋਦੇਬੇੜ, ਪ੍ਰਚਾਰਕ ਭਾਈ ਤਰਸੇਮ ਸਿੰਘ ਹੋਣੀ, ਸਾਰੇ ਟੀਮ ਪਹੁੰਚੀ ਆ। ਪਾਵਨ ਸਰੂਪ ਦੀ ਸੇਵਾ ਸੰਭਾਲ ਦੇ ਵਿੱਚ ਜਿਹੜੀ ਕਮੀ ਨਜ਼ਰ ਆਈ ਆ, ਮੌਕੇ ਤੇ ਸਾਰਾ ਮੁਆਇਨਾ ਕੀਤਾ। ਹਾਂਜੀ।
ਤੇ ਹੋਰ ਕੀ ਉੱਪਰ ਤੁਸੀਂ ਛੱਤ ਤੇ ਵੀ ਗਏ ਸੀ, ਕੋਈ ਮਾਤਾ ਦੇ ਫੋਟੋਆਂ ਕਿਤੇ ਬੀੜੀਆਂ ਸਿਗਰਟਾਂ ਵੀ ਮਿਲੇ, ਕੀ ਹੈਗਾ ਪੂਰਾ?
ਨਹੀਂ, ਸਾਨੂੰ ਇਹ ਚੀਜ਼ ਨਹੀਂ ਮਿਲੀ ਕਿ ਬੀੜੀਆਂ ਸਿਗਰਟਾਂ ਕਿਸੇ ਕੋਲ ਮਿਲੀਆਂ ਨੇ ਤੇ ਨਾ ਹੀ ਦੇਖੀਆਂ ਨੇ ਸਾਹਮਣੇ ਅੱਖੀਂ। ਹਾਂ, ਕੋਈ ਦੱਸਣ ਦੇ ਵਿੱਚ ਗੱਲਾਂ ਵੱਖਰੀਆਂ ਹੋ ਜਾਂਦੀਆਂ, ਵੇਖਣ 'ਚ ਹੋਰ ਚੀਜ਼, ਸਾਡੇ ਅੱਖੀਂ ਵੇਖਣ 'ਚ ਨਹੀਂ ਆਈਆਂ। ਦੱਸਣ ਵਾਲਾ ਪੱਖ ਕਈਆਂ ਨੇ ਜ਼ਰੂਰ ਕਿਹਾ ਕਿ ਇਹ ਚੀਜ਼ਾਂ ਹੋਣਗੀਆਂ, ਪਰ ਸਾਡੇ ਉੱਥੇ ਬਸ ਇਹ ਹੈ ਕਿ ਹਿੰਦੂ ਵੀਰਾਂ ਦੇ ਧਾਰਮਿਕ ਮਾਨਤਾ ਦੇ ਅਨੁਸਾਰ ਉਹਨਾਂ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਹੈਗੀਆਂ ਤੇ ਉਹਨਾਂ ਦਾ ਸਿਰਫ ਕਵਲੀਆਂ ਤਸਵੀਰਾਂ ਹੀ ਇੱਕ ਮੇਜ਼ ਤੇ ਸੁਸ਼ੋਭਿਤ ਕੀਤੀਆਂ ਨੇ ਉਹਨਾਂ ਨੇ।
ਕਹਿੰਦੇ ਕਿ ਜਦੋਂ ਤੁਸੀਂ ਐਂਟਰ ਹੋਏ ਹੋ ਸ਼ੁਰੂ ਗੁਰਦੁਆਰਾ ਸਾਹਿਬ ਤੋਂ, ਜਿਹੜਾ ਚਲੋਹਾ ਸਾਹਿਬ ਉਹ ਵੀ ਫਟਿਆ ਹੋਇਆ ਵਾ, ਬੇਅਦਬੀ ਕੀਤੀ ਗਈ ਇਹਨਾਂ ਦੇ ਵੱਲੋਂ।
ਚੰਦੋਵਾ ਸਾਹਿਬ ਦੇ ਵਿੱਚ ਨਾ ਪੱਖਾ ਲੱਗਾ ਨਾਲ। ਜਿਹੜੀ ਅਕਾਲ ਤਖਤ ਸਾਹਿਬ ਤੋਂ ਪਿੱਛੇ ਆਦੇਸ਼ ਵੀ ਜਾਰੀ ਹੋਏ ਨੇ, ਉਹਨਾਂ ਆਦੇਸ਼ਾਂ ਦੇ ਹਿਸਾਬ ਨਾਲ ਇਹ ਸੇਵਾ ਨਹੀਂ ਕਰ ਰਹੇ। ਜਿਸ ਸੰਬੰਧ ਵਿੱਚ ਜਥੇਦਾਰ ਸਾਹਿਬ ਦੇ ਧਿਆਨ ਦੇ ਵਿੱਚ ਇਹ ਗੱਲ ਲਿਆਂਦੀ ਜਾਏਗੀ ਕਿ ਜਿਹੜੀ ਇਹ ਸਮੇਂ-ਸਮੇਂ ਤੇ ਵੱਖ-ਵੱਖ ਆਦੇਸ਼ ਜਿਹੜੇ ਜਾਰੀ ਕੀਤੇ ਜਾਂਦੇ ਆ, ਉਹ ਫਿਰ ਗ੍ਰੰਥੀ ਸਿੰਘ ਵੱਲੋਂ ਸੇਵਾ ਸੰਭਾਲ ਦੇ ਵਿੱਚ ਅਣਗਹਿਲੀ ਜਿਹੜੀ ਆ ਸਾਫ਼ ਨਜ਼ਰ ਆ ਰਹੀ ਆ।
ਇਹ ਕਿਹਨਾਂ ਦੀ ਕੋਠੀ ਹੈਗੀ ਜੀ?
ਨਹੀਂ, ਇਹ ਨਹੀਂ ਸਾਨੂੰ ਪਤਾ ਜੀ ਕੋਠੀ ਕਿਹਨਾਂ ਦੀ ਹੈ, ਤੇ ਪੁਲਿਸ ਪ੍ਰਸ਼ਾਸਨ ਨੂੰ ਪਤਾ ਹੋਵੇ। ਸਾਨੂੰ ਤਾਂ ਅਸੀਂ ਮੌਕੇ ਤੇ ਮਰਿਆਦਾ ਵੇਖੀ ਹੈ ਪਾਵਨ ਸਥਾਨ ਦੀ, ਜੋ ਪਾਵਨ ਸਰੂਪ ਦੇ ਸਥਾਨਾਂ ਤੇ, ਤੇ ਗ੍ਰੰਥੀ ਸਿੰਘ ਮੌਕੇ ਤੇ ਆਏ ਆ।
ਪ੍ਰਸ਼ਾਸਨ ਪਹੁੰਚਿਆ ਜੀ ਮੌਕੇ ਤੇ?
ਹਾਂਜੀ, ਪ੍ਰਸ਼ਾਸਨ ਪਹਿਲਾਂ ਹੀ ਸਾਡੇ ਤੋਂ ਪਹੁੰਚਿਆ ਸੀ, ਪ੍ਰਸ਼ਾਸਨ ਨੇ ਸਾਨੂੰ ਖਬਰ ਦਿੱਤੀ ਹੈ ਜੀ ਤੇ ਅਸੀਂ ਪਹੁੰਚੇ ਹਾਂ।
ਪ੍ਰਕਾਸ਼ ਇੱਥੋਂ ਫੜਿਆ ਜਾ ਰਿਹਾ?
ਹਾਂ, ਪਾਵਨ ਸਰੂਪ ਗੁਰਦੁਆਰਾ ਰਾਮਸਰ ਸਾਹਿਬ ਸਤਿਕਾਰ ਨਾਲ ਪਾਲਕੀ ਸਾਹਿਬ 'ਚ ਬਿਰਾਜਮਾਨ ਕਰਕੇ ਪੰਜ ਸਿੰਘ, ਜਿਹੜੀ ਮਰਿਆਦਾ ਹੈਗੀ ਹੈ, ਉਹਦੇ ਅਨੁਸਾਰ ਬਿਰਾਜਮਾਨ ਕਰਾਵਾਂਗੇ ਤੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਧਿਆਨ ਵਿੱਚ ਸਾਰਾ ਮਸਲਾ ਲਿਆ ਕੇ ਗ੍ਰੰਥੀ ਸਿੰਘ ਨੂੰ ਤੇ ਇੱਥੋਂ ਦੇ ਮਕਾਨ ਮਾਲਕਾਂ ਨੂੰ ਜਿਹੜਾ ਹੈ ਉਹਨਾਂ ਦੇ ਸਾਹਮਣੇ ਪੇਸ਼ ਕਰਾਇਆ ਜਾਏਗਾ।
ਉੱਪਰ ਆਏ ਤਾਂ ਕੀ ਘਟਨਾ ਵਾਪਰੀ ਹੈ ਸਰ?
ਇਸ ਤਰ੍ਹਾਂ ਜੀ ਕਿ ਇੱਥੋਂ ਨਾ ਜੀ ਅਜਨਾਲੇ ਤੋਂ ਜਿਹੜੇ ਭਾਈ ਅਮਰੀਕ ਸਿੰਘ, ਉਹਨਾਂ ਦੇ ਸੇਵਕ ਹੈਗੇ ਨੇ ਤੇਜਵੀਰ ਸਿੰਘ ਸਨ of major Singh Pandori, ਉਹਨਾਂ ਦਾ ਫੋਨ ਆਇਆ ਸੀ ਕਿ ਜਿਹੜੀ ਇੱਥੇ ਕੈਰੋਂ ਸਾਹਿਬ ਦੀ ਕੋਠੀ ਆ, ਆਦੇਸ਼ ਪ੍ਰਤਾਪ ਕੈਰੋਂ ਜੀ ਦੀ ਕੋਠੀ ਆ, ਉੱਥੇ ਜਿਹੜੇ ਮਹਾਰਾਜ ਦਾ ਸਰੂਪ ਆ ਤੇ ਉਹਦੇ ਬੇਅਦਬੀ ਹੋ ਰਹੀ ਹੈ। ਜੋ ਇਹਦੇ ਸਬੰਧ ਦੇ ਵਿੱਚ ਸਾਡੇ ਵੱਲੋਂ ਮੌਕਾ ਆਣ ਕੇ ਦੇਖਿਆ ਗਿਆ ਔਰ ਜਿਹੜਾ ਗ੍ਰੰਥੀ ਸਿੰਘ ਇੱਥੇ ਇਹਦੀ ਸੇਵਾ ਕਰਦਾ, ਉਹਨਾਂ ਨੂੰ ਬੁਲਾਇਆ ਗਿਆ ਅਤੇ ਐਸਜੀਪੀਸੀ ਦੀ ਧਰਮ ਪ੍ਰਚਾਰ ਕਮੇਟੀ ਨੂੰ ਇੱਥੇ ਸੱਦਿਆ ਗਿਆ ਸੀ। ਜੋ ਧਰਮ ਪ੍ਰਚਾਰ ਕਮੇਟੀ ਜਿਹੜੀ ਐਸਜੀਪੀਸੀ ਦੀ ਉੱਥੇ ਪਹੁੰਚ ਚੁੱਕੀ ਹੈ, ਜਿਨ੍ਹਾਂ ਵੱਲੋਂ ਜਿਹੜੇ ਆ ਗ੍ਰੰਥੀ ਸਿੰਘ ਦੇ ਤੇ ਬਿਆਨ ਲਏ ਗਏ ਨੇ। ਜੋ ਇਹ ਸਤਿਕਾਰ ਕਮੇਟੀ ਵੱਲੋਂ ਕਿ ਜਿਹੜਾ ਮਹਾਰਾਜ ਦੇ ਪ੍ਰਕਾਸ਼ ਕੀਤਾ ਵਾ ਤੇ ਉਹਦੇ ਵਿੱਚੋਂ ਦੀ ਚੰਦੋਆ ਸਾਹਿਬ ਦੇ ਪੱਖਾ ਬਾਹਰ ਕੱਢਿਆ ਵਾ ਅਤੇ ਉੱਪਰਲੇ ਕਮਰੇ ਦੇ ਵਿੱਚ ਜਿਹੜੀਆਂ ਮਾਤਾ ਰਾਣੀ ਦੀਆਂ ਫੋਟੋਆਂ ਜਿਹੜੀਆਂ, ਉਹ ਜਿਹੜਾ ਕਮਰਾ ਰੱਖ ਕੇ ਤੇ ਉੱਥੇ ਲਾਇਆ ਤੇ ਉੱਪਰਲੇ ਬੰਨੇ ਜਿਹੜੇ ਆ ਇੱਕ ਫੈਮਿਲੀ ਰਹਿ ਰਹੀ ਆ ਔਰ ਉਹਨਾਂ ਦਾ ਐਲੀਗੇਸ਼ਨ ਹੈ ਕਿ ਇਹ ਜਿਹੜੀ ਫੈਮਿਲੀ ਹੈ ਸ਼ਰਾਬ ਵੀ ਪੀਂਦੀ ਆ ਤੇ ਇਹ ਜਿਹੜੇ ਆ ਇਹ ਬੀੜੀ ਸਿਗਰਟ ਵੀ ਪੀਂਦੇ ਆ। ਲੇਕਿਨ ਇਹੋ ਜਿਹੀ ਕੋਈ ਚੀਜ਼ ਐਸੀ ਜਿਹੜੇ ਕੋਈ ਬਰਾਮਦ ਨਹੀਂ ਹੋਈ, ਇਹੋ ਜਿਹੀ ਕੋਈ ਚੀਜ਼ ਨਹੀਂ ਹੋਈ। ਇੱਥੇ ਬੱਚੇ ਰਹਿ ਰਹੇ ਨੇ, ਬਾਕੀ ਫੈਮਿਲੀ ਦਾ ਮੈਂਬਰ ਕੋਈ ਨਹੀਂ ਹੈਗਾ। ਬਾਕੀ ਜੋ ਵੀ ਐਸਜੀਪੀਸੀ ਜਿਹੜੀ ਆ ਸਾਨੂੰ ਰਿਪੋਰਟਿੰਗ ਕਰੇਗੀ, ਉਹਦੇ ਮੁਤਾਬਿਕ ਜੋ ਵੀ ਕਾਨੂੰਨੀ ਕਾਰਵਾਈ ਹੋਣੀ ਉਹ ਕੀਤੀ ਜਾਏਗੀ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ Ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ Ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਹਲੋਂ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.